ਪੈ ਜਾਂਦਾ, ਪਤਾ ਲੱਗ ਜਾਂਦਾ। ਤੇ ਚਿੱਟੇ ਦੇ ਤਸਕਰਾਂ ਨੂੰ ਕਿਹਾ ਕਿ ਜਾਂ ਤਾਂ ਚਿੱਟੇ ਦਾ ਕਾਰੋਬਾਰ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਦਾਅਵੇ ਨਾਲ ਕਹਿੰਦੇ ਅਸੀਂ, ਜਿਹੜਾ ਵੀ ਚਿੱਟੇ ਦਾ ਕਾਰੋਬਾਰ ਕਰੂਗਾ, ਨਹੀਂ ਟਲੂਗਾ, ਉਹਤੇ ਪਰਚੇ ਵੀ ਦੇਵਾਂਗੇ, ਜੇਲ੍ਹਾਂ 'ਚ ਵੀ ਸਿੱਟਾਂਗੇ ਤੇ ਉਹਨਾਂ ਦੇ ਘਰ ਵੀ ਢਾਵਾਂਗੇ। ਮੋਗਾ ਜ਼ਿਲ੍ਹਾ ਜ਼ਿਲ੍ਹੇ ਦਾ ਪਿੰਡ ਆ ਦੌਲੇ ਵਾਲਾ। ਦੌਲੇ ਵਾਲ ਨੂੰ ਚਿੱਟੇ ਦੀ ਰਾਜਧਾਨੀ ਕਿਹਾ ਜਾਂਦਾ ਸੀ, ਚਿੱਟੇ ਦੀ ਰਾਜਧਾਨੀ। ਜਿਨ੍ਹਾਂ ਨੇ ਚਿੱਟੇ ਦੀ ਤਸਕਰੀ ਕਰਕੇ ਚਿੱਟੇ ਦੀ ਕਾਲੀ ਕਮਾਈ ਦੇ ਨਾਲ ਵੱਡੇ ਵੱਡੇ ਮਹਿਲ ਖੜੇ ਕੀਤੇ ਸੀ, ਜਿਨ੍ਹਾਂ ਦਾ ਪੱਥਰ ਮਕਰਾਣੇ ਤੋਂ ਆਇਆ ਸੀ, ਜਿਨ੍ਹਾਂ ਦੇ ਵਿੱਚ ਇਟਾਲੀਅਨ ਲੱਕੜ ਲੱਗੀ ਸੀ, ਉਹਨਾਂ ਦੇ ਬੁਲਡੋਜ਼ਰ ਚਲਾ ਕੇ ਸਾਰੇ ਢਹਿ ਢੇਰੀ ਕਰਤੇ। ਤੁਸੀਂ ਆਪ ਵੇਖਿਆ, ਮੈਂ ਆਪ ਵੇਖਿਆ। ਇਸ ਤੋਂ ਇਲਾਵਾ ਹੋਰ ਵੀ ਅਸੀਂ ਸ਼ਨਾਖਤ ਕਰ ਰਹੇ ਹਾਂ। ਨਿਹਾਲ ਸਿੰਘ ਵਾਲਾ ਹਲ- ਹਲਕੇ ਦੀ ਵੀ ਸ਼ਨਾਖਤ ਚੱਲ ਰਹੀ ਆ। ਜਿੱਥੇ ਵੀ ਸਾਨੂੰ ਕੋਈ ਇਹੋ ਜਿਹਾ ਕਾਰੋਬਾਰੀ ਮਿਲੂਗਾ, ਉਹ 'ਤੇ ਅਸੀਂ ਕਾਰਵਾਈ ਕਰਾਂਗੇ। ਚਿੱਟੇ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਟੋਟਲ ਰੂਪ ਦੇ ਵਿੱਚ ਸੌ ਪਰਸੈਂਟ ਬੰਦ ਕਰ ਦਿੱਤਾ ਜਾਂ ਬੰਦ ਹੋ ਗਿਆ, ਪਰ ਇਹ ਗੱਲ ਮੈਂ ਇੱਕ ਥਾਪੜ ਕੇ ਕਹਿਣਾ, ਠੋਕ ਵਜਾ ਕੇ ਕਹਿਣਾ ਕਿ ਅੱਸੀ ਪਰਸੈਂਟ ਚਿੱਟੇ ਨੂੰ ਠੱਲ ਪਾਤੀ, ਅੱਸੀ ਪਰਸੈਂਟ। ਹੁਣ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਹਰ ਰੋਜ਼ ਜਾਂਦੇ ਹਾਂ। ਅੱਜ ਵੀ ਤਿੰਨ ਪਿੰਡਾਂ ਦੇ ਵਿੱਚ ਜਾਣਾ ਸ਼ਾਮ ਨੂੰ, ਕੱਲ੍ਹ ਵੀ ਅਸੀਂ ਤਿੰਨ ਪਿੰਡਾਂ ਦੇ ਵਿੱਚ ਸ਼ਾਮ ਨੂੰ ਗਏ ਸੀ। ਲੋਕ ਇਕੱਠੇ ਹੋ ਕੇ ਸਾਨੂੰ ਵਧਾਈਆਂ ਦਿੰਦੇ ਨੇ, ਸਾਡਾ ਧੰਨਵਾਦ ਕਰਦੇ ਨੇ। ਸਾਨੂੰ ਅਸੀਂ ਆਪ ਪੁੱਛਦੇ ਹਾਂ, ਪਹਿਲਾਂ ਟਲਦੇ ਸੀ ਹੁਣ ਕੀ ਜਵਾਬ ਦੇਵਾਂਗੇ, ਹੁਣ ਅਸੀਂ ਪੁੱਛਦੇ ਹਾਂ, ਬੇਬੇ ਕਿਵੇਂ ਠੀਕ ਆ ਚਿੱਟੇ ਵਾਲਾ ਕੰਮ? ਉਹ ਕਹਿੰਦੀ ਹਾਂ ਪੁੱਤ, ਹੁਣ ਤਾਂ ਬਹੁਤ ਠੀਕ ਆ। ਇਸ ਕਰਕੇ ਚਿੱਟੇ ਵਾਲੇ ਨੂੰ ਕੋਈ ਮੁਆਫੀ ਨਹੀਂ ਦੇਣੀ, ਬਿਲਕੁਲ ਨਹੀਂ ਬਖਸ਼ਿਆ ਜਾਣਾ। ਇਸ ਕਰਕੇ ਅਸੀਂ ਹਰ ਥਾਂ ਸੁਨੇਹਾ ਦਿੰਦੇ ਹਾਂ ਕਿ ਆਪਦਾ ਕੰਮ ਬੰਦ ਕਰ ਦਿਓ ਤੇ ਨਹੀਂ ਫੇਰ ਨਾ ਕਿਉਂਕਿ ਘਰ ਢਾਏ ਗਏ, ਮਸਾਂ ਬਣਾਏ ਸੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਤੁਸੀਂ ਵੀ ਕਾਫੀ ਦੇਰ ਤੋਂ ਬੈਠੇ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਵਾਰ ਫੇਰ ਜਿਹੜੇ ਬੱਚਿਆਂ ਦੀ ਅੱਜ ਕਲਾਸ ਸਟਾਰਟ ਹੋਈ, ਉਹਨਾਂ ਨੂੰ ਵਧਾਈ ਦਿੰਦਾ। ਸਰਦਾਰ ਜਗਤਾਰ ਸਿੰਘ ਜੀ ਸੈਦੋ ਕੇ ਇਹਨਾਂ ਦੀ ਰਿਟਾਇਰਮੈਂਟ ਆ, ਇਹਨਾਂ ਨੂੰ ਵਧਾਈ ਦਿੰਦਾ ਤੇ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।